ਵੀ ਉਹਦੇ ਵਿੱਚ ਕਈ ਬੰਦਿਆਂ ਨੇ ਉਹਦਾ ਬਲਾਤਕਾਰ ਕੀਤਾ ਹੈ। ਉਹਦੀਆਂ ਅੱਖਾਂ 'ਚੋਂ ਖੂਨ, ਉਹਦੇ ਮੂੰਹ 'ਚੋਂ, ਉਹਦਾ ਸਰੀਰ ਨੀਲਾ, ਉਹਦੀਆਂ ਹੱਡੀਆਂ ਚੂਰ ਕੀਤੀਆਂ ਪਈਆਂ ਨੇ। ਮਤਲਬ ਇਹ ਬਹੁਤ ਹੀ ਘਿਨਾਉਣਾ ਅਪਰਾਧ ਹੈ। ਹੁਣ ਇੱਕ ਔਰਤ ਦੇ ਨਾਲ ਉਹਦੇ ਕੰਮ ਦੀ ਥਾਂ ਤੇ ਇੱਕ ਡਾਕਟਰ ਦੇ ਨਾਲ ਹੋਇਆ ਇਹ। ਬਹੁਤ ਸਾਰੇ ਲੋਕ ਇਹਦਾ ਨਤੀਜਾ ਇਹ ਕੱਢਣਗੇ ਵੀ ਕੁੜੀਆਂ ਨੂੰ ਤੋਰਿਆ ਕਿਉਂ ਤੁਸੀਂ ਪੜ੍ਹਨ। ਸਾਨੂੰ ਨਹੀਂ ਪਤਾ, ਘਰਾਂ ਦੇ ਅੰਦਰ ਸਾਡੇ ਕੋਲ ਇਹੋ ਜਿਹੀਆਂ ਖਬਰਾਂ ਵੀ ਆਉਂਦੀਆਂ ਨੇ ਵੀ ਜਿੱਥੇ ਬੱਚੀਆਂ ਦੇ ਪਿਓ, ਉਹਨਾਂ ਦਾ ਚਾਚਾ, ਉਹਨਾਂ ਦਾ ਮਾਮਾ, ਉਹਨਾਂ ਦਾ ਤਾਇਆ, ਕੋਈ ਵੀ ਉਹਨਾਂ ਨਾਲ ਬਲਾਤਕਾਰ ਕਰਦਾ ਹੈ। ਔਰਤਾਂ ਨੂੰ ਆਪ ਆਪਣੀ ਸੁਰੱਖਿਆ ਕਰਨੀ ਪੈਣੀ ਆ। ਰੱਖਿਆ ਕਰਨ ਲਈ ਉਹਨਾਂ ਦਾ ਕੋਈ ਭਰਾ, ਕੋਈ ਪਿਓ, ਕੋਈ ਹੋਰ ਨਹੀਂ ਆ ਕੇ ਕਦੇ ਵੀ ਖੜਾ ਹੋਊਗਾ। ਉਹਨਾਂ ਨੂੰ ਜੇ ਉਹਨਾਂ ਨਾਲ ਕੋਈ ਛੇੜਖਾਨੀ ਕਰਦਾ ਤਾਂ ਜੁੱਤੀ ਲਾਹ ਕੇ ਮਾਰਨੀ ਪੈਣੀ ਹੈ, ਉਸ ਤੋਂ ਬਿਨਾਂ ਨਹੀਂ ਇਹ ਹੋ ਸਕਦਾ। ਤੇ ਬਹੁਤ ਹੀ ਵਹਿਸ਼ੀਆਣਾ ਤਰੀਕੇ ਦੇ ਨਾਲ ਬੰਦੇ ਨੇ ਕੀਤਾ, ਉਹਨੂੰ ਇਨਸਾਨ ਨਹੀਂ ਕਿਹਾ ਜਾ ਸਕਦਾ ਜਿਨ੍ਹਾਂ ਨੇ ਇਹ ਕੀਤਾ ਹੈ। 2002 ਦੇ ਵਿੱਚ ਬਿਲਕਿਸ ਬਾਨੋ ਦੀ ਤੁਸੀਂ ਗੱਲ ਕੀਤੀ ਹੈ, 11 ਬੰਦੇ ਉਹਦੇ ਨਾਲ ਸਮੂਹਕ ਰੂਪ ਦੇ ਵਿੱਚ ਬਲਾਤਕਾਰ ਕਰਦੇ ਨੇ, ਸਬੂਤ ਨੇ, ਸਭ ਕੁਝ ਸਾਹਮਣੇ ਹੈ। ਉਹਨਾਂ ਨੂੰ ਸਜ਼ਾ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਸਰਕਾਰ ਉਹਨਾਂ ਨੂੰ ਬਰੀ ਕਰ ਦਿੰਦੀ ਹੈ ਤੇ ਉਹਨਾਂ ਨੂੰ ਹਾਰ ਪਾ ਕੇ ਸਵਾਗਤ ਕਰਦੀ ਹੈ। ਹਾਥਰਸ ਦੇ ਵਿੱਚ ਬੱਚੀ ਨਾਲ ਬਲਾਤਕਾਰ ਹੁੰਦਾ, ਰਾਤੋਂ ਰਾਤ ਉਹਦੀ ਲਾਸ਼ ਨੂੰ ਜਲਾ ਦਿੱਤਾ ਜਾਂਦਾ ਹੈ, ਸਬੂਤ ਨਸ਼ਟ ਕਰ ਦਿੱਤੇ ਜਾਂਦੇ ਆ, ਪਿੰਡ ਨੂੰ ਸੀਲ ਕਰ ਦਿੱਤਾ ਜਾਂਦਾ, ਘੇਰਾਬੰਦੀ ਕਰਕੇ ਮੀਡੀਆ ਵਾਲਾ ਅੰਦਰ ਨਹੀਂ ਆਉਣ ਦਿੱਤਾ ਜਾਂਦਾ। ਉਨਾਓ ਦੇ ਵਿੱਚ ਬਲਾਤਕਾਰ ਹੁੰਦਾ ਹੈ, ਕੁਲਦੀਪ ਸੇਂਗਰ ਵਰਗੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਰਕਾਰ ਬਚਾਉਂਦੀ ਹੈ। ਕਥੂਆ ਦੇ ਵਿੱਚ, ਜੰਮੂ ਦੇ ਵਿੱਚ ਇੱਕ ਬੱਚੀ ਨਾਲ ਮੰਦਿਰ ਦੇ ਅੰਦਰ ਬਲਾਤਕਾਰ ਹੁੰਦਾ ਹੈ। ਵੀ ਜਿਹੜੇ ਵੀ ਬੰਦੇ ਨੇ ਉਹਨਾਂ ਨੂੰ ਸਰਕਾਰ ਆਪ ਬਚਾ ਰਹੀ ਹੈ, ਜਿਹੜੇ ਦੋਸ਼ੀ ਨੇ ਉਹਨਾਂ ਦੇ ਹੱਕ ਦੇ ਵਿੱਚ ਖੜੀ ਹੋ ਰਹੀ ਹੈ। ਪਰਿਵਾਰਾਂ ਦੇ ਵਿੱਚ ਇਹ ਮਾਨਸਿਕਤਾ ਵੀ ਔਰਤ ਆ ਜਿਹੜੀ ਉਹ ਪੈਰ ਦੀ ਜੁੱਤੀ ਹੈ, ਔਰਤ ਆ ਜਿਹੜੀ ਉਹ ਸਿਰਫ ਬੱਚੇ ਪੈਦਾ ਕਰਨ ਵਾਲੀ ਮਸ਼ੀਨ ਆ। ਸਾਡੀਆਂ ਮੰਮੀਆਂ ਨੂੰ, ਮਾਵਾਂ ਨੂੰ, ਘਰਾਂ ਦੇ ਵਿੱਚ, ਪਰਿਵਾਰਾਂ ਦੇ ਵਿੱਚ ਆਪ ਦੇਖੀਏ ਔਰਤਾਂ ਨੂੰ ਕੀ ਦਰਜਾ ਦਿੱਤਾ ਜਾਂਦਾ।
ਬਹੁਤ ਵੱਡੇ ਪਹਿਲਾਂ ਵੀ ਖਿਡਾਰਨਾਂ ਦੇਸ਼ ਦੀਆਂ ਜਿਨ੍ਹਾਂ ਨੇ ਦੱਸਿਆ ਕਿ ਸਾਡੇ ਨਾਲ ਅਜਿਹਾ ਕੀਤਾ, ਬ੍ਰਿਜ ਭੂਸ਼ਣ ਦਾ ਨਾਮ ਆ ਜਾਂਦਾ, ਸੰਦੀਪ ਦਾ ਨਾਮ ਆ ਜਾਂਦਾ, ਖੇਡ ਮੰਤਰੀ ਦਾ। ਫਿਰ ਉਹਨਾਂ ਨੂੰ ਉਹਨਾਂ ਤੋਂ ਸ਼ਹਿ ਮਿਲ ਗਈ ਕਿ ਸਾਡੇ ਮਾਲਕ ਜਿਹੜੇ ਸਾਡੇ ਚਲਾਉਣ ਵਾਲੇ ਨੇ ਉਹ ਇਸ ਤਰ੍ਹਾਂ ਦੇ ਨੇ, ਅਸੀਂ ਵੀ ਐਵੇਂ ਦੇ ਹੋ ਜਾਈਏ।
ਔਰਤਾਂ ਅੱਜ ਮੰਡੀ ਦੀ ਵਸਤੂ ਬਣ ਗਈਆਂ ਨੇ। ਤੁਸੀਂ ਇੱਕ ਕਾਰ ਵੀ ਵੇਚਣੀ ਆ ਤਾਂ ਉਹਦੇ ਨਾਲ ਇੱਕ ਔਰਤ ਨੂੰ ਮਾਡਲ, ਇੱਕ ਨੰਗੇਜ਼ ਮਾਡਲ ਖੜੀ ਕਰ ਦਿੱਤੀ ਜਾਂਦੀ ਆ। ਆਮ ਤੌਰ ਤੇ ਪਿੰਡਾਂ ਦੇ ਵਿੱਚ ਔਰਤਾਂ ਸਰਪੰਚ ਵੀ ਬਣੀਆਂ ਹੋਈਆਂ ਨੇ, ਪਰ ਸਰਪੰਚੀ ਉਹਨਾਂ ਦਾ ਘਰ ਵਾਲਾ ਕਰ ਰਿਹਾ ਹੁੰਦਾ। ਇੱਕ ਹਸਪਤਾਲ ਦੇ ਅੰਦਰ ਇੱਕ ਬੰਦੇ ਦੀ ਐਡੀ ਹਿੰਮਤ, ਇੱਕ ਬੰਦਾ ਨਹੀਂ, ਪਹਿਲੀ ਗੱਲ ਤਾਂ ਉੱਥੋਂ ਦੇ ਸਾਰੇ ਡਾਕਟਰ ਇਸ ਗੱਲ ਨੂੰ ਆਖ ਰਹੇ ਨੇ ਵੀ ਇਹ ਕਈ ਬੰਦੇ ਸ਼ਾਮਲ ਨੇ ਇਹਦੇ ਵਿੱਚ।
ਨੈਕਸਟ
ਡਾਕਟਰਾਂ ਦੇ ਧਰਨੇ ਦੇ ਉੱਤੇ ਵੀ ਹਮਲਾ ਹੁੰਦਾ ਹੈ, ਸਾਰੇ ਹਸਪਤਾਲ ਨੂੰ ਗੁੰਡੇ ਇਕੱਠੇ ਹੋ ਕੇ।
ਉਹ ਜਿਸ ਤਰੀਕੇ ਨਾਲ ਹਾਂ 40-50 ਗੁੰਡੇ ਪਹੁੰਚਦੇ ਨੇ, ਉਹਨਾਂ ਨੇ ਉਹ ਭੀੜ ਸਾਰਿਆਂ ਦੇ ਉੱਤੇ ਹਮਲਾ ਕੀਤਾ।
ਬਿਲਕੁਲ ਰਾਮ ਰਹੀਮ ਹੈ, ਬਲਾਤਕਾਰ ਦਾ ਦੋਸ਼ੀ ਹੈ, ਸਜ਼ਾ ਹੋਈ ਹੋਈ ਹੈ। ਰਾਮ ਰਹੀਮ ਨੂੰ ਪਰੋਲ ਦੇਣ ਤੋਂ ਕੁਝ ਮਹੀਨੇ ਪਹਿਲਾਂ ਹਾਈ ਕੋਰਟ ਨੇ ਰੋਕ ਲਾਤੀ ਸੀ ਵੀ ਇਹਨੂੰ ਕੋਈ ਪਰੋਲ ਨਹੀਂ ਮਿਲੂ। ਕੀ ਇਹਦੇ ਵਰਗੇ ਹੋਰ ਦੋਸ਼ੀਆਂ ਨੂੰ ਪਰੋਲ ਮਿਲ ਰਹੀ ਹੈ?
ਕੋਲਕਾਤਾ ਦੇ ਵਿੱਚ ਇੱਕ ਡਾਕਟਰ ਕੁੜੀ ਦੇ ਨਾਲ ਬਲਾਤਕਾਰ ਕੀਤਾ ਜਾਂਦਾ, ਉਸ ਨੂੰ ਜਾਨੋਂ ਮਾਰ ਦਿੱਤਾ ਜਾਂਦਾ, ਤਾਂ ਉਸ ਤੋਂ ਬਾਅਦ ਪ੍ਰੋਟੈਸਟ ਹੁੰਦੇ ਨੇ ਜਸਟਿਸ ਦੇ ਵਾਸਤੇ। ਇਹ ਕਿਹਾ ਜਾਂਦਾ ਕਿ ਜਿਨ੍ਹਾਂ ਨੇ ਇਹ ਚੀਜ਼ਾਂ ਕੀਤੀਆਂ ਨੇ ਉਹਨਾਂ ਨੂੰ ਫਾਂਸੀ ਲਾ ਦਿੱਤੀ ਜਾਵੇ, ਪਰ ਉਸ ਤੋਂ ਪਹਿਲਾਂ ਹੀ ਅਸੀਂ ਜੇ ਪਿੱਛੇ ਜਾਣ ਦੀ ਕੋਸ਼ਿਸ਼ ਕਰੀਏ, ਨਿਰਭਿਆ ਕੇਸ ਵਰਗੇ, ਬਿਲਕਿਸ ਬਾਨੋ ਵਰਗੇ ਕੇਸ ਹਜੇ ਤੱਕ ਕੋਰਟਾਂ ਦੇ ਵਿੱਚ ਚੱਲਦੇ ਨਜ਼ਰ ਆ ਰਹੇ ਨੇ। ਅਜਿਹਾ ਕਿਉਂ ਹੁੰਦਾ? ਰੇਪ ਕੇਸ ਕਿੱਥੋਂ ਸ਼ੁਰੂ ਹੁੰਦੇ ਨੇ? ਅਜਿਹੇ ਲੋਕ ਕਿੱਥੇ ਬੈਠੇ ਹੋਏ ਨੇ? ਇਹ ਸਾਰੀਆਂ ਚੀਜ਼ਾਂ ਨੂੰ ਘੜਦੇ ਨੇ, ਫਿਰ ਉਸ ਤੋਂ ਬਾਅਦ ਅਜਿਹੇ ਪੋਲੀਟੀਸ਼ੀਅਨ ਫਿਰ ਉਹਨਾਂ ਨੂੰ ਬਚਾਉਂਦੇ ਨੇ, ਪੁਲਿਸ ਉਹਨਾਂ ਨੂੰ ਬਚਾਉਂਦੀ ਹੈ। ਬਹੁਤ ਵੱਡੇ ਸਵਾਲ ਹੁੰਦੇ ਨੇ। ਇਸ ਉੱਤੇ ਗੱਲਬਾਤ ਕਰਾਂਗੇ, ਸਾਡੇ ਨਾਲ ਅਮਨ ਨੇ। ਸਾਰੀ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਅਕਸਰ ਜਦੋਂ ਵੀ ਕਿਸੇ ਮਹਿਲਾਵਾਂ ਦੇ ਉੱਤੇ ਜਾਂ ਸਮਾਜ ਦੇ ਵਿੱਚ ਕੋਈ ਗੱਲ ਹੁੰਦੀ ਹੈ ਤੇ ਇਹ ਆਵਾਜ਼ ਆਪਣੀ ਜ਼ਰੂਰ ਚੁੱਕਦੇ ਨੇ।
Aman, ਕਿਵੇਂ ਦੇਖਦੇ ਹੋ ਜਿਸ ਤਰੀਕੇ ਦੇ ਨਾਲ ਇਹ ਸਾਰੀਆਂ ਚੀਜ਼ਾਂ ਹੋਈਆਂ? ਪਹਿਲਾਂ ਵੀ ਇਹ ਸਰਕਾਰਾਂ ਦੇ ਉੱਤੇ ਹੀ ਆ ਜਾਂਦੀ ਹੈ ਗੱਲ ਕਿ ਜਦੋਂ ਇਹ ਘਟਨਾਵਾਂ ਹੁੰਦੀਆਂ ਨੇ, ਖਾਸ ਕਰਕੇ ਉਹਨਾਂ ਨੂੰ ਬਚਾਇਆ ਜਾਂਦਾ, ਭਾਵੇਂ ਉਹ ਰਾਮ ਰਹੀਮ ਵਰਗੇ ਹੋਣ, ਭਾਵੇਂ ਉਹ ਬੜੇ ਵੱਡੇ ਵੱਡੇ ਚਿਹਰੇ ਹੋਣ, ਉਹਨਾਂ ਨੂੰ ਪ੍ਰੋਟੈਕਸ਼ਨ ਜਿਹੜੀ ਦਿੱਤੀ ਜਾਂਦੀ ਹੈ।
ਬਿਲਕੁਲ, ਮਤਲਬ ਇਹ ਸ਼ਰਮਸਾਰ ਕਰਨ ਵਾਲੀ, ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲੀ ਘਟਨਾ ਹੈ। ਇਹ ਕੋਈ ਪਹਿਲੀ ਵਾਰ ਨਹੀਂ ਵਾਪਰੀ। ਆਪਣੇ ਮੁਲਕ ਦੇ ਵਿੱਚ ਮਤਲਬ ਹਰ ਮਹੀਨੇ, ਹਰ ਦਿਨ ਦੇ ਵਿੱਚ ਇੱਥੇ ਮਤਲਬ ਬਹੁਤ ਸਾਰੀਆਂ ਘਟਨਾਵਾਂ ਨੇ ਜਿਹੜੀਆਂ ਦਰਜ ਹੁੰਦੀਆਂ ਨੇ ਰੇਪ ਦੇ ਨਾਲ। ਹਰ ਘੰਟੇ ਡੇਢ ਘੰਟੇ ਦੇ ਵਿੱਚ ਇੱਕ ਔਰਤ ਦੇ ਨਾਲ ਬਲਾਤਕਾਰ ਦੀ ਘਟਨਾ, ਇਹ ਅੰਕੜੇ ਕਹਿ ਰਹੇ ਨੇ। ਤੇ ਛੇੜਖਾਨੀ ਦੀ ਹਰ 7 ਮਿੰਟਾਂ ਦੇ ਵਿੱਚ ਔਰਤ ਨਾਲ ਕਿਸੇ ਨਾ ਕਿਸੇ ਤਰ੍ਹਾਂ ਦਾ ਕੋਈ ਅਪਰਾਧ, ਕੋਈ ਛੇੜਖਾਨੀ ਇਹ ਹੋ ਰਹੀ ਹੈ। ਤੇ ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਇਹ ਜਿਹੜੀ ਘਟਨਾ ਹੋਈ ਹੈ ਉਸ ਤੋਂ ਬਾਅਦ ਸਰਕਾਰਾਂ ਦੇ ਉੱਤੇ ਸਵਾਲ ਆ ਜਾਂਦਾ, ਤੇ ਇਹ ਗੱਲ ਸਹੀ ਵੀ ਹੈ ਬਿਲਕੁਲ, ਕਿਉਂ ਨਹੀਂ ਆਉਣਾ ਚਾਹੀਦਾ ਸਰਕਾਰਾਂ ਤੇ ਸਵਾਲ? ਜਦੋਂ ਦੇਖੋ ਉਸ ਲੜਕੀ ਦੇ ਨਾਲ ਹਸਪਤਾਲ ਦੇ ਅੰਦਰ ਜਿੱਥੇ ਉਹ ਕੰਮ ਕਰਦੀ ਹੈ, ਜਿੱਥੇ ਉਹਦੇ ਨਾਲ ਦੇ ਜਾਂ ਹਸਪਤਾਲ ਕੋਈ ਆਏ ਨਹੀਂ, ਕੋਈ ਥਾਂ ਵੀ ਕੋਈ ਇਕੱਲੀ ਕਹਿਰੀ ਗਲੀ ਦੇ ਵਿੱਚੋਂ ਤੁਰੀ ਜਾ ਰਹੀ ਸੀ, ਜਾਂ ਜਿਵੇਂ ਔਰਤਾਂ ਨੂੰ ਕਿਹਾ ਜਾਂਦਾ ਵੀ ਉਹ ਕੱਪੜੇ ਅਸ਼ਲੀਲ ਪਾਉਂਦੀਆਂ ਨੇ ਜਾਂ ਫਿਰ ਰਾਤ ਨੂੰ ਨਿਕਲੇ ਨੇ ਤਾਂ ਕਰਕੇ, ਮਤਲਬ ਉਹ ਇੱਕ ਉਹਦੇ ਕੰਮ ਕਰਨ ਦੀ ਥਾਂ ਹੈ ਜਿੱਥੇ ਉਹ ਲੋਕਾਂ ਦਾ ਇਲਾਜ ਕਰਦੀ ਹੈ, ਇਨਸਾਨੀਅਤ ਜਿੱਥੇ ਲੋਕਾਂ ਦੇ ਅੰਦਰ ਭਰੀ ਹੁੰਦੀ ਹੈ, ਉਸ ਥਾਂ ਦੇ ਉੱਤੇ ਇਹੋ ਜਿਹੀ ਘਿਨਾਉਣੀ ਜੁਰਮ ਨੂੰ ਅੰਜਾਮ ਦੇਣਾ ਤੇ ਉਸ ਤੋਂ ਬਾਅਦ ਉੱਥੋਂ ਦੇ ਪ੍ਰਿੰਸੀਪਲ ਤੋਂ ਲੈ ਕੇ ਸਾਰੇ ਪ੍ਰਸ਼ਾਸਨ ਤੋਂ ਲੈ ਕੇ ਉਸ ਲੜਕੀ ਨੂੰ ਹੀ ਦੋਸ਼ੀ ਠਹਿਰਾ ਦੇਣਾ ਵੀ ਇਹ ਉਹਦੀ ਆਪਣੀ ਗਲਤੀ ਕਰਕੇ ਉਹਨੇ ਆਪ ਸੁਸਾਈਡ ਕੀਤਾ ਹੈ, ਉਹ ਤਾਂ ਦਿਮਾਗੀ ਪਰ ਉਹ ਇੱਕ ਮਰੀਜ਼ ਸੀ, ਜਾਂ ਫਿਰ ਉਸ ਤੋਂ ਬਾਅਦ ਉਸ ਤੋਂ ਵੀ ਵੱਧ ਕੇ ਉਹ ਜਿਹੜਾ ਪ੍ਰਿੰਸੀਪਲ ਹੈ ਉਹਨੂੰ ਉੱਥੋਂ ਹਟਾਉਣ ਦੀ ਥਾਂ ਤੇ ਉਹਦਾ ਕਿਸੇ ਹੋਰ ਥਾਂ ਤੇ ਟਰਾਂਸਫਰ ਕਰ ਦੇਣਾ। ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਇਹ ਪੂਰੇ ਸਮੇਂ ਦੇ ਵਿੱਚ ਉੱਥੇ ਹੋਇਆ। ਤੇ ਇੱਥੋਂ ਸਵਾਲ ਆਉਂਦਾ ਹੈ ਵੀ ਉੱਥੇ ਇਸ ਵੇਲੇ ਮਮਤਾ ਬੈਨਰਜੀ ਦੀ ਸਰਕਾਰ ਹੈ, ਕੇਂਦਰ ਦੇ ਵਿੱਚ ਭਾਜਪਾ ਦੀ ਸਰਕਾਰ ਹੈ, ਇੱਥੇ ਜਿੰਨੀਆਂ ਵੀ ਸਰਕਾਰਾਂ ਰਹੀਆਂ ਨੇ ਉਹਨਾਂ ਨੂੰ ਦੋਸ਼ੀ ਲੋਕ ਕਿਉਂ ਠਹਿਰਾਉਂਦੇ ਨੇ? ਕਿਉਂਕਿ ਲੋਕਾਂ ਨੇ ਆਪਣੇ ਅਮਲ ਦੇ ਵਿੱਚ ਇਸ ਚੀਜ਼ ਨੂੰ ਨੋਟ ਕੀਤਾ ਹੈ ਵੀ ਜਦੋਂ ਵੀ ਕਦੇ ਇਹੋ ਜਿਹੇ ਅਪਰਾਧ ਹੁੰਦੇ ਨੇ ਤਾਂ ਇਹੋ ਜਿਹੇ ਘਿਨਾਉਣੇ ਅਪਰਾਧਾਂ ਨੂੰ ਅੰਜਾਮ ਦੇਣ ਵਾਲਾ ਕੋਈ ਨਾ ਕੋਈ ਵੱਡਾ ਰਸੂਖਦਾਰ ਕੋਈ ਬੰਦਾ ਜਿਹਦੀ ਪਹੁੰਚ ਹੁੰਦੀ ਹੈ ਸਰਕਾਰੀ ਦਰਬਾਰੇ, ਉਹ ਨਿਕਲਦਾ ਹੈ ਆਮ ਤੌਰ ਤੇ, ਤੇ ਉਹਨੂੰ ਬਚਾਉਣ ਦੇ ਲਈ ਉੱਥੋਂ ਦਾ ਸਾਰਾ ਤੰਤਰ ਜੁਟ ਜਾਂਦਾ ਹੈ। ਇਸ ਤੋਂ ਪਹਿਲਾਂ ਅਸੀਂ ਗੱਲ ਕਰੀਏ ਭਾਰਤ ਦੇ ਵਿੱਚ ਮਤਲਬ 84 ਦੇ ਵਿੱਚ ਜਦੋਂ ਸਿੱਖਾਂ ਨੂੰ ਟਾਰਗੇਟ ਕਰਨਾ ਸੀ ਤਾਂ ਉਹਨਾਂ ਦੀਆਂ ਔਰਤਾਂ ਨਾਲ ਬਲਾਤਕਾਰ ਕੀਤੇ ਗਏ, ਜਿਹਦਾ ਹਜੇ ਤੱਕ ਵੀ ਉਹਦਾ ਇਨਸਾਫ ਨਹੀਂ ਮਿਲਿਆ, ਅਦਾਲਤਾਂ ਦੇ ਵਿੱਚ ਲਮਕ ਰਿਹਾ ਉਹ ਕੇਸ। 2002 ਦੇ ਵਿੱਚ ਬਿਲਕਿਸ ਬਾਨੋ ਦੀ ਤੁਸੀਂ ਗੱਲ ਕੀਤੀ ਹੈ, 11 ਬੰਦੇ ਉਹਦੇ ਨਾਲ ਸਮੂਹਕ ਰੂਪ ਦੇ ਵਿੱਚ ਬਲਾਤਕਾਰ ਕਰਦੇ ਨੇ, ਸਬੂਤ ਨੇ, ਸਭ ਕੁਝ ਸਾਹਮਣੇ ਹੈ, ਉਹਨਾਂ ਨੂੰ ਸਜ਼ਾ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਸਰਕਾਰ ਉਹਨਾਂ ਨੂੰ ਬਰੀ ਕਰ ਦਿੰਦੀ ਹੈ ਤੇ ਉਹਨਾਂ ਨੂੰ ਹਾਰ ਪਾ ਕੇ ਸਵਾਗਤ ਕਰਦੀ ਹੈ। ਹਾਥਰਸ ਦੇ ਵਿੱਚ ਬੱਚੀ ਨਾਲ ਬਲਾਤਕਾਰ ਹੁੰਦਾ, ਰਾਤੋਂ ਰਾਤ ਉਹਦੀ ਲਾਸ਼ ਨੂੰ ਜਲਾ ਦਿੱਤਾ ਜਾਂਦਾ, ਸਬੂਤ ਨਸ਼ਟ ਕਰ ਦਿੱਤੇ ਜਾਂਦੇ, ਪਿੰਡ ਨੂੰ ਸੀਲ ਕਰ ਦਿੱਤਾ ਜਾਂਦਾ, ਘੇਰਾਬੰਦੀ ਕਰਕੇ ਮੀਡੀਆ ਵਾਲਾ ਅੰਦਰ ਨਹੀਂ ਆਉਣ ਦਿੱਤਾ ਜਾਂਦਾ।
ਉਨਾਓ ਦੇ ਵਿੱਚ ਬਲਾਤਕਾਰ ਹੁੰਦਾ ਹੈ, ਕੁਲਦੀਪ ਸੇਂਗਰ ਵਰਗੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਰਕਾਰ ਬਚਾਉਂਦੀ ਹੈ। ਕਥੂਆ ਦੇ ਵਿੱਚ, ਜੰਮੂ ਦੇ ਵਿੱਚ ਇੱਕ ਬੱਚੀ ਨਾਲ ਮੰਦਿਰ ਦੇ ਅੰਦਰ ਬਲਾਤਕਾਰ ਹੁੰਦਾ ਹੈ। ਇਹ ਸਾਰੀਆਂ ਘਟਨਾਵਾਂ ਦੇ ਵਿੱਚ ਕੀ ਹੋ ਰਿਹਾ ਹੈ ਵੀ ਜਿਹੜੇ ਵੀ ਬੰਦੇ ਨੇ ਉਹਨਾਂ ਨੂੰ ਸਰਕਾਰ ਆਪ ਬਚਾ ਰਹੀ ਹੈ, ਜਿਹੜੇ ਦੋਸ਼ੀ ਨੇ ਉਹਨਾਂ ਦੇ ਹੱਕ ਦੇ ਵਿੱਚ ਖੜੀ ਹੋ ਰਹੀ ਹੈ। ਤੇ ਜੇ ਸਰਕਾਰ ਬਲਾਤਕਾਰ ਦੇ ਦੋਸ਼ੀਆਂ ਦੇ ਗਲਾਂ ਦੇ ਵਿੱਚ ਹਾਰ ਪਾਊਗੀ ਤਾਂ ਫਿਰ ਇਹ ਹੋਰ ਵਧਣਗੀਆਂ ਗੱਲਾਂ। ਇਹ ਇਹਨਾਂ ਨੂੰ ਬਚਾਉਣ ਦੇ ਲਈ ਜਦੋਂ ਸਰਕਾਰਾਂ ਆਪ ਸਾਹਮਣੇ ਆ ਜਾਂਦੀਆਂ ਨੇ, ਇਹਦਾ ਮਤਲਬ ਇਹ ਹੈ ਵੀ ਜਿੱਡਾ ਮਰਜ਼ੀ ਵੱਡਾ ਅਪਰਾਧ ਹੋਵੇ, ਨਿਸ਼ਾਨਾ ਜੋ ਮਰਜ਼ੀ ਹੋਵੇ, ਤੇ ਔਰਤਾਂ ਨੂੰ ਨਿਸ਼ਾਨਾ ਸੌਖਿਆਂ ਬਣਾਇਆ ਜਾਂਦਾ, ਤਾਂ ਉਸ ਤੋਂ ਬਾਅਦ ਉਹਨਾਂ ਨੂੰ ਬਚਾਉਣ ਦੇ ਲਈ ਸਾਡਾ ਸਾਰਾ ਸਰਕਾਰੀ ਤੰਤਰ ਅੱਗੇ ਆ ਜਾਊਗਾ, ਕਿਉਂਕਿ ਅਸਲ ਵਿੱਚ ਅਪਰਾਧੀ ਜੋ ਹੁੰਦੇ ਨੇ ਉਹ ਅਸਰ ਰਸੂਖ ਵਾਲੇ ਬੰਦੇ ਤਾਂ ਹੋ ਹੀ ਨਹੀਂ ਸਕਦੇ, ਜਾਂ ਫਿਰ ਸਰਕਾਰ ਵਾਲੇ ਬੰਦੇ ਤਾਂ ਹੋ ਹੀ ਨਹੀਂ ਸਕਦੇ ਇਹ।
ਅਮਨ, ਇਸ ਦੇ ਵਿੱਚ ਇਹ ਵੀ ਸਵਾਲ ਨਿਕਲਦਾ ਹੈ ਕਿ ਇਹਨਾਂ ਨੂੰ ਖੁੱਲ੍ਹ ਕਿੱਥੋਂ ਮਿਲਦੀ ਹੈ, ਕਿਉਂਕਿ ਇਹਨਾਂ ਨੂੰ ਫਿਰ ਸ਼ਹਿ ਮਿਲ ਗਈ। ਕਹਿੰਦੇ ਬਹੁਤ ਵੱਡੇ ਪਹਿਲਾਂ ਵੀ ਖਿਡਾਰਨਾਂ ਦੇਸ਼ ਦੀਆਂ ਜਿਨ੍ਹਾਂ ਨੇ ਦੱਸਿਆ ਕਿ ਸਾਡੇ ਨਾਲ ਅਜਿਹਾ ਕੀਤਾ, ਬ੍ਰਿਜ ਭੂਸ਼ਣ ਦਾ ਨਾਮ ਆ ਜਾਂਦਾ, ਸੰਦੀਪ ਦਾ ਨਾਮ ਆ ਜਾਂਦਾ, ਖੇਡ ਮੰਤਰੀ ਦਾ। ਫਿਰ ਉਹਨਾਂ ਨੂੰ ਉਹਨਾਂ ਤੋਂ ਸ਼ਹਿ ਮਿਲ ਗਈ ਕਿ ਸਾਡੇ ਮਾਲਕ ਜਿਹੜੇ ਸਾਡੇ ਚਲਾਉਣ ਵਾਲੇ ਨੇ ਉਹ ਇਸ ਤਰ੍ਹਾਂ ਦੇ ਨੇ, ਅਸੀਂ ਵੀ ਐਵੇਂ ਦੇ ਹੋ ਜਾਈਏ। ਇਸ ਤਰ੍ਹਾਂ ਦੀ ਉਹਨਾਂ ਨੂੰ ਸੂਹ ਮਿਲਦੀ ਹੈ।
ਬਿਲਕੁਲ ਇਹ ਵੀ ਹੈ। ਸਭ ਤੋਂ ਪਹਿਲਾਂ ਇਹ ਸ਼ੁਰੂ ਕਿੱਥੋਂ ਹੁੰਦਾ? ਇਹ ਸਾਡੇ ਪਰਿਵਾਰਾਂ ਚੋਂ ਸ਼ੁਰੂ ਹੋ ਜਾਂਦੀ ਹੈ ਮਾਨਸਿਕਤਾ। ਪਰਿਵਾਰਾਂ ਦੇ ਵਿੱਚ ਇਹ ਮਾਨਸਿਕਤਾ ਵੀ ਔਰਤ ਆ ਜਿਹੜੀ ਉਹ ਪੈਰ ਦੀ ਜੁੱਤੀ ਹੈ, ਔਰਤ ਆ ਜਿਹੜੀ ਉਹ ਸਿਰਫ ਬੱਚੇ ਪੈਦਾ ਕਰਨ ਵਾਲੀ ਮਸ਼ੀਨ ਆ। ਸਾਡੀਆਂ ਮੰਮੀਆਂ ਨੂੰ, ਮਾਵਾਂ ਨੂੰ ਘਰਾਂ ਦੇ ਵਿੱਚ, ਪਰਿਵਾਰਾਂ ਦੇ ਵਿੱਚ ਆਪ ਦੇਖੀਏ ਔਰਤਾਂ ਨੂੰ ਕੀ ਦਰਜਾ ਦਿੱਤਾ ਜਾਂਦਾ। ਫੈਸਲੇ ਲੈਣ ਵੇਲੇ ਉਹਨਾਂ ਨੂੰ ਪਾਸੇ ਰੱਖਿਆ ਜਾਂਦਾ ਵੀ ਇਹ ਫੈਸਲੇ ਲੈ ਨਹੀਂ ਸਕਦੀਆਂ ਆਪਦੇ, ਇਹ ਕੰਮ ਕਰਨ ਦੇ ਲਈ ਵੀ ਉਹਨਾਂ ਨੂੰ ਬਹੁਤ ਨਿਰਉਤਸ਼ਾਹਿਤ ਕੀਤਾ ਜਾਂਦਾ ਹੈ। ਔਰਤ ਆਪਦੇ ਫੈਸਲੇ, ਉਹਦਾ ਫੈਸਲੇ ਉਹਦਾ ਪਿਓ ਲੈ ਰਿਹਾ ਹੁੰਦਾ, ਬਾਅਦ 'ਚ ਉਹਦਾ ਘਰ ਵਾਲਾ ਲੈ ਰਿਹਾ ਹੁੰਦਾ, ਬਾਅਦ ਦੇ ਵਿੱਚ ਉਹਦਾ ਬੱਚਾ ਲੈ ਰਿਹਾ ਹੁੰਦਾ, ਮੁੰਡਾ ਲੈ ਰਿਹਾ ਹੁੰਦਾ। ਮੁੱਖ ਤੌਰ 'ਤੇ ਔਰਤਾਂ ਨੂੰ ਦੂਜੇ ਦਰਜੇ ਦੇ ਨਾਗਰਿਕ ਸਾਡੇ ਘਰਾਂ ਤੋਂ ਬਣਾਉਣਾ ਸ਼ੁਰੂ ਕਰ ਦਿੱਤਾ ਜਾਂਦਾ। ਸਾਡੇ ਮੁੰਡਿਆਂ ਤੇ ਕੁੜੀਆਂ ਦੇ ਕੰਮਾਂ ਦੇ ਵਿੱਚ ਫਰਕ, ਤੇ ਮੁੰਡਿਆਂ ਨੂੰ ਇਹ ਦੱਸਣਾ ਵੀ ਤੁਸੀਂ ਉੱਪਰ ਹੋ, ਕੁੜੀਆਂ ਦੇ ਨਾਲ ਜੋ ਚਾਹੇ ਕਰ ਸਕਦੇ ਹੋ, ਉਹਨਾਂ ਨੂੰ ਜਿੱਥੇ ਚਾਹੇ, ਮਤਲਬ ਜਿਵੇਂ ਆਪਾਂ ਬੱਕਰੀ ਦਾ ਇੱਕ ਪਾਸਿਓਂ ਸੰਗਲ ਖੋਲ੍ਹ ਕੇ ਦੂਜੇ ਪਾਸੇ ਬੰਨ੍ਹ ਦਿੰਦੇ ਹਾਂ, ਉਸ ਤਰ੍ਹਾਂ ਨਾਲ ਔਰਤਾਂ ਦੇ ਨਾਲ ਸਾਡੇ ਘਰਾਂ ਦੇ ਵਿੱਚ ਵੀ ਹੁੰਦਾ ਹੈ ਵੀ ਉਹਨਾਂ ਦੀ ਮਰਜ਼ੀ ਆਪਦੀ ਕੋਈ ਵੀ ਨਹੀਂ। ਤੇ ਇਸ ਤਰ੍ਹਾਂ ਨਾਲ ਜਿਹੜੀ ਸੋਚ ਸਾਡੇ ਘਰਾਂ 'ਚ ਪਈ ਹੈ, ਜਿਹੜੇ ਸਾਡੇ ਅੱਜ ਕੱਲ੍ਹ ਦੇ ਸੱਭਿਆਚਾਰ ਦੇ ਵਿੱਚ ਵੀ ਜਿਹੜੀ ਚੀਜ਼ ਪਰੋਸੀ ਜਾ ਰਹੀ ਹੈ ਵੀ ਭਾਵੇਂ ਅੱਜ ਦੇ ਸਮੇਂ 'ਚ ਔਰਤਾਂ ਬਾਹਰ ਨਿਕਲ ਕੇ ਕੰਮ ਜ਼ਰੂਰ ਕਰਨ ਲੱਗ ਗਈਆਂ ਨੇ, ਪਰ ਉਹ ਜਿਹੜੀ ਜਗੀਰੂ ਸੋਚ ਹੈ ਜਿਹੜੀ ਔਰਤਾਂ ਨੂੰ ਪੈਰ ਦੀ ਜੁੱਤੀ ਸਮਝਦੀ ਹੈ, ਉਹ ਹਜੇ ਵੀ ਲੋਕਾਂ ਦੇ ਅੰਦਰ ਘਰ ਕਰੀ ਬੈਠੀ ਹੈ। ਤੇ ਦੂਜੇ ਪਾਸੇ ਔਰਤਾਂ ਅੱਜ ਮੰਡੀ ਦੀ ਵਸਤੂ ਬਣ ਗਈਆਂ ਨੇ। ਤੁਸੀਂ ਇੱਕ ਕਾਰ ਵੀ ਵੇਚਣੀ ਆ ਤਾਂ ਉਹਦੇ ਨਾਲ ਇੱਕ ਔਰਤ ਨੂੰ ਮਾਡਲ, ਇੱਕ ਨੰਗੇਜ਼ ਮਾਡਲ ਖੜੀ ਕਰ ਦਿੱਤੀ ਜਾਂਦੀ ਆ। ਫਿਲਮਾਂ ਚਲਾਉਣੀਆਂ ਨੇ, ਗਾਣੇ ਜਿਹੜੇ ਨੇ ਆਈਟਮ Song ਚਲਾਏ ਜਾਂਦੇ ਨੇ। ਮਤਲਬ ਇਹ ਹਾਂ
ਇਹ ਮੇਰਾ ਸਵਾਲ ਸੀਗਾ, ਜੋ ਇਹ ਫਿਲਮਾਂ ਦੇ ਵਿੱਚ ਗਾਣਿਆਂ ਦੇ ਵਿੱਚ ਹੁੰਦਾ, ਕਈ ਛੋਟੀਆਂ ਛੋਟੀਆਂ ਬੱਚਿਆਂ ਨੇ ਵੀਡੀਓ ਬਣਾਈ ਕਿ ਤੁਸੀਂ ਤਾਂ ਇਹ ਕਰਕੇ ਚੱਲ ਜਾਂਦੇ ਹੋ, ਪਰ ਖਮਿਆਜ਼ਾ ਸਾਨੂੰ ਭੁਗਤਣਾ ਪੈਂਦਾ ਜੋ ਸਾਡੇ ਨਾਲ ਹੁੰਦਾ, ਘਰਾਂ ਦੇ ਵਿੱਚ ਹੋ ਜਾਂਦਾ, ਕੋਈ ਆਲੇ ਦੁਆਲੇ ਹੋ ਜਾਂਦਾ।
ਹੂੰ ਹੂੰ ਹੂੰ
ਉਹ ਕੀ ਲੱਗਦਾ ਕਿ ਫਿਲਮਾਂ ਦੇ ਵਿੱਚ ਵੀ ਇਸ ਚੀਜ਼ਾਂ ਨੂੰ ਰੋਕ ਲੱਗਣੀ ਚਾਹੀਦੀ ਹੈ ਸਾਰੀਆਂ ਚੀਜ਼ਾਂ ਨੂੰ?
ਬਿਲਕੁਲ, ਫਿਲਮਾਂ ਦੇ ਅੰਦਰ, ਗਾਣਿਆਂ ਦੇ ਅੰਦਰ, ਹਰ ਥਾਂ ਤੇ ਜੋ ਸਾਡੇ ਸਮਾਜ ਦੇ ਵਿੱਚ ਅੱਜ ਇੱਕ ਮੰਡੀ ਦੇ ਵਾਂਗੂ ਮਤਲਬ ਪੇਸ਼ ਕੀਤੀਆਂ ਜਾਂਦੀਆਂ ਜੋ ਚੀਜ਼ਾਂ, ਅਸਲ ਵਿੱਚ ਇਹ ਗੱਲ ਸੱਚਾਈ ਹੈ ਵੀ ਔਰਤਾਂ ਦੇ ਨਾਲ ਜਿਹੜੇ ਅਪਰਾਧ ਹੁੰਦੇ ਨੇ ਉਹਨਾਂ ਦੀਆਂ ਜੜ੍ਹਾਂ ਸਾਡੇ ਸਮਾਜ ਦੇ ਵਿੱਚ ਪਈਆਂ ਨੇ। ਤੇ ਬਿਲਕੁਲ ਫਿਲਮ ਇੰਡਸਟਰੀ ਦੇ ਵਿੱਚ ਵੀ ਬਹੁਤ ਪਈਆਂ ਨੇ, ਗਾਣਿਆਂ ਦੇ ਵਿੱਚ ਪਈਆਂ ਨੇ, ਸਾਡੀਆਂ ਵੈਲਿਊ ਸਿਸਟਮ ਦੇ ਵਿੱਚ ਪਈਆਂ ਨੇ।
ਫਿਲਮ ਇੰਡਸਟਰੀ ਬਣ ਰਹੀ ਹੈ।
ਆਮ ਤੌਰ ਤੇ ਜਿੱਥੇ ਚਾਰ ਬੰਦੇ ਗੱਲ ਕਰ ਰਹੇ ਹੋਣ, ਉੱਥੇ ਔਰਤ ਨੂੰ ਬੋਲਣ ਦੀ ਇਜਾਜ਼ਤ ਨਹੀਂ ਹੁੰਦੀ। ਆਮ ਤੌਰ ਤੇ ਪਿੰਡਾਂ ਦੇ ਵਿੱਚ ਔਰਤਾਂ ਸਰਪੰਚ ਵੀ ਬਣੀਆਂ ਹੋਈਆਂ ਨੇ, ਪਰ ਸਰਪੰਚੀ ਉਹਨਾਂ ਦਾ ਘਰ ਵਾਲਾ ਕਰ ਰਿਹਾ ਹੁੰਦਾ। ਮਤਲਬ ਜਦੋਂ ਤੁਸੀਂ ਔਰਤ ਨੂੰ ਆਜ਼ਾਦਾਨਾ ਤੌਰ ਤੇ ਉਹ ਸਪੇਸ ਹੀ ਨਹੀਂ ਦੇਣਾ, ਤਾਂ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਨੇ। ਦੂਸਰੀਆਂ ਇਹੋ ਜਿਹੀਆਂ ਘਟਨਾਵਾਂ ਔਰਤਾਂ ਨੂੰ ਹੋਰ ਬੰਨਣ ਨਾਲ, ਹੁਣ ਇਹਦੇ ਨਾਲ ਕੀ ਹੁੰਦਾ? ਹੁਣ ਇੱਕ ਔਰਤ ਦੇ ਨਾਲ ਉਹਦੇ ਕੰਮ ਦੀ ਥਾਂ ਤੇ ਇੱਕ ਡਾਕਟਰ ਦੇ ਨਾਲ ਹੋਇਆ ਇਹ, ਬਹੁਤ ਸਾਰੇ ਲੋਕ ਇਹਦਾ ਨਤੀਜਾ ਇਹ ਕੱਢਣਗੇ ਵੀ ਕੁੜੀਆਂ ਨੂੰ ਤੋਰਿਆ ਕਿਉਂ ਤੁਸੀਂ ਪੜ੍ਹਨ, ਵੀ ਤੁਸੀਂ ਘਰਾਂ 'ਚ ਬੰਦ ਕਰੋ, ਘਰਾਂ 'ਚ ਕਿੰਨੀਆਂ ਸੁਰੱਖਿਅਤ ਨੇ, ਕਿ ਸਾਨੂੰ ਨਹੀਂ ਪਤਾ ਘਰਾਂ ਦੇ ਅੰਦਰ। ਸਾਡੇ ਕੋਲ ਇਹੋ ਜਿਹੀਆਂ ਖਬਰਾਂ ਵੀ ਆਉਂਦੀਆਂ ਨੇ ਵੀ ਜਿੱਥੇ ਬੱਚੀਆਂ ਦੇ ਪਿਓ, ਉਹਨਾਂ ਦਾ ਚਾਚਾ, ਉਹਨਾਂ ਦਾ ਮਾਮਾ, ਉਹਨਾਂ ਦਾ ਤਾਇਆ, ਕੋਈ ਵੀ ਉਹਨਾਂ ਨਾਲ ਬਲਾਤਕਾਰ ਕਰਦਾ, ਛੇੜਖਾਨੀ ਦੀਆਂ। ਮਤਲਬ ਇਹਦਾ ਮਤਲਬ ਇਹ ਹੈ ਵੀ ਸੁਰੱਖਿਆ ਕਿਤੇ ਵੀ ਨਹੀਂ ਹੈ, ਗਰੰਟੀ ਵਾਲੀ, ਸੁਰੱਖਿਆ ਵਾਲੀ ਗਰੰਟੀ ਕਿਤੇ ਵੀ ਨਹੀਂ। ਉਹ ਸਾਡੇ ਤੁਹਾਡੇ ਉੱਤੇ ਹੈ ਅਸੀਂ ਕਿੰਨੀ ਸੁਰੱਖਿਆ ਹਾਸਲ ਕਰਨੀ ਹੈ, ਕਿਵੇਂ ਕਰਨਗੀਆਂ। ਔਰਤਾਂ ਨੂੰ ਆਪ ਆਪਣੀ ਸੁਰੱਖਿਆ ਕਰਨੀ ਪੈਣੀ ਆ। ਰੱਖਿਆ ਕਰਨ ਲਈ ਉਹਨਾਂ ਦਾ ਕੋਈ ਭਰਾ, ਕੋਈ ਪਿਓ, ਕੋਈ ਹੋਰ ਨਹੀਂ ਆ ਕੇ ਕਦੇ ਵੀ ਖੜਾ ਹੋਊਗਾ। ਉਹਨਾਂ ਨੂੰ ਆਪਣੀ ਰੱਖਿਆ ਲਈ ਆਪ ਵੱਡੀ ਗਿਣਤੀ ਦੇ ਵਿੱਚ ਸੜਕਾਂ ਤੇ ਆਉਣਾ ਪੈਣਾ, ਉਹਨਾਂ ਨੂੰ ਬੋਲਣਾ ਪੈਣਾ ਆਪਣੇ ਹੱਕਾਂ ਲਈ। ਉਹਨਾਂ ਨੂੰ ਜੇ ਉਹਨਾਂ ਨਾਲ ਕੋਈ ਛੇੜਖਾਨੀ ਕਰਦਾ ਤਾਂ ਜੁੱਤੀ ਲਾਹ ਕੇ ਮਾਰਨੀ ਪੈਣੀ ਹੈ, ਉਸ ਤੋਂ ਬਿਨਾਂ ਨਹੀਂ ਇਹ ਹੋ ਸਕਦਾ। ਇਹ ਜੋ ਘਟਨਾ ਦਾ ਅੰਜਾਮ ਹੋਇਆ, ਇਹ ਘਟਨਾ ਇਹ ਪਹੁੰਚਦੀ ਇਸ ਕਦਰ ਹੈ। ਮਤਲਬ ਤੁਸੀਂ ਆਪ ਸੋਚੋ ਨਾ, ਇੱਕ ਹਸਪਤਾਲ ਦੇ ਅੰਦਰ ਇੱਕ ਬੰਦੇ ਦੀ ਐਡੀ ਹਿੰਮਤ, ਇੱਕ ਬੰਦਾ ਨਹੀਂ, ਪਹਿਲੀ ਗੱਲ ਤਾਂ ਉੱਥੋਂ ਦੇ ਸਾਰੇ ਡਾਕਟਰ ਇਸ ਗੱਲ ਨੂੰ ਆਖ ਰਹੇ ਨੇ ਵੀ ਇਹ ਕਈ ਬੰਦੇ ਸ਼ਾਮਲ ਨੇ ਇਹਦੇ ਵਿੱਚ।
ਨੈਕਸਸ
ਉਹਦੇ ਇਹ ਮੈਡੀਕਲ ਰਿਕਾਰਡਸ ਦੇ ਵਿੱਚ ਆਇਆ ਹੈ ਵੀ ਜਿਸ ਤਰ੍ਹਾਂ ਦੇ ਨਾਲ ਉਹਦੇ ਸਰੀਰ ਦੇ ਵਿੱਚੋਂ ਉਹ ਸਬੂਤ ਮਿਲਦੇ ਨੇ ਵੀ ਉਹਦੇ ਵਿੱਚ ਕਈ ਬੰਦਿਆਂ ਨੇ ਉਹਦਾ ਬਲਾਤਕਾਰ ਕੀਤਾ ਹੈ। ਉਹਦੀਆਂ ਅੱਖਾਂ 'ਚੋਂ ਖੂਨ, ਉਹਦੇ ਮੂੰਹ 'ਚੋਂ, ਉਹਦਾ ਸਰੀਰ ਨੀਲਾ, ਉਹਦੀਆਂ ਹੱਡੀਆਂ ਚੂਰ ਕੀਤੀਆਂ ਪਈਆਂ ਨੇ।
ਖੂਨ ਆਇਆ
ਮਤਲਬ ਇਹ ਬਹੁਤ ਹੀ ਘਿਨਾਉਣਾ ਅਪਰਾਧ ਹੈ ਤੇ ਬਹੁਤ ਹੀ ਵਹਿਸ਼ੀਆਣਾ ਤਰੀਕੇ ਦੇ ਨਾਲ ਬੰਦੇ ਨੇ ਕੀਤਾ ਹੋਊਗਾ। ਉਹਨੂੰ ਇਨਸਾਨ ਨਹੀਂ ਕਿਹਾ ਜਾ ਸਕਦਾ ਜਿਨ੍ਹਾਂ ਨੇ ਇਹ ਕੀਤਾ ਹੈ, ਤੇ ਉਹ ਕਈ ਜਣੇ ਸ਼ਾਮਲ ਹੋਣਗੇ। ਉੱਥੋਂ CCTV footage ਗਾਇਬ ਹੈ, ਉੱਥੋਂ ਹੋਰ ਬਹੁਤ ਸਾਰੇ ਸਵਾਲ ਨੇ ਤੇ ਬਹੁਤ ਸਾਰੇ ਉੱਥੋਂ ਦੇ ਲੋਕ, ਕਿਉਂਕਿ ਕਲਕੱਤਾ ਦੇ ਨਾਲ ਆਪਣਾ ਸਿੱਧਾ ਰਾਬਤਾ ਨਹੀਂ, ਤਾਂ ਬਹੁਤ ਸਾਰੇ ਦੋਸਤਾਂ ਦੇ ਰਾਹੀਂ ਵੀ ਹੁਣ ਸੁਨੇਹੇ ਆਏ ਨੇ ਵੀ ਜਿਹੜਾ ਦੋਸ਼ੀ ਫੜਿਆ ਉਹ ਵੀ ਸ਼ਾਇਦ ਅਸਲ ਦੋਸ਼ੀ ਨਹੀਂ ਹੈ, ਉਹਨੂੰ ਵੀ ਸ਼ਾਇਦ ਜਿਵੇਂ ਆਪਾਂ ਕਹਿ ਲਈਏ ਵੀ ਬਲੀ ਦਾ ਬੱਕਰਾ, ਸਕੇਪਗੋਟ ਬਣਾ ਕੇ ਉਹਨੂੰ ਮੂਹਰੇ ਲਿਆ ਕੇ ਪੇਸ਼ ਕਰਤਾ। ਸ਼ਾਇਦ ਹੋ ਸਕਦਾ ਇਹਦੇ ਪਿੱਛੇ ਹੋਰ ਅਪਰਾਧੀ ਹੋਣ। ਉੱਥੋਂ ਉਹ ਪੂਰੇ ਉੱਥੇ ਪਿਛਲੇ ਸਮੇਂ ਦੇ ਜਿੱਥੇ ਧਰਨਾ ਚੱਲ ਰਿਹਾ ਸੀ ਡਾਕਟਰਾਂ ਦਾ, ਉਸ ਡਾਕਟਰਾਂ ਦੇ ਧਰਨੇ ਦੇ ਉੱਤੇ ਵੀ ਹਮਲਾ ਹੁੰਦਾ ਹੈ ਸਾਰੇ ਹਸਪਤਾਲ ਨੂੰ, ਹਾਂ, ਗੁੰਡੇ ਇਕੱਠੇ ਹੋ ਕੇ, ਬਿਲਕੁਲ, ਹਾਂ
ਉਹ ਜਿਸ ਤਰੀਕੇ ਨਾਲ, ਹਾਂ, 40-50 ਗੁੰਡੇ ਪਹੁੰਚਦੇ ਨੇ, ਉਹਨਾਂ ਨੇ ਉਹ ਭੀੜ ਸਾਰਿਆਂ ਦੇ ਉੱਤੇ ਹਮਲਾ ਕੀਤਾ। ਤੇ ਲੱਗਦਾ ਕਿ ਉਹ ਸਾਰਿਆਂ ਨੂੰ ਪਤਾ ਸੀਗਾ ਕਿ ਅਸੀਂ ਬੰਦੇ ਤਿਆਰ ਰੱਖੀਏ, ਇਹ ਚੀਜ਼ ਹੋਏਗੀ ਤੇ ਅਸੀਂ ਉਹਨਾਂ ਨੂੰ
ਬਿਲਕੁਲ। ਮਤਲਬ ਉਹਨਾਂ ਨੂੰ ਪਹਿਲਾਂ ਹੋ ਸਕਦਾ ਇਸ ਚੀਜ਼ ਦਾ ਅੰਦਾਜ਼ਾ ਨਾ ਹੋਵੇ, ਪਰ ਜਦੋਂ ਹੀ ਇਹ ਪਤਾ ਲੱਗਿਆ ਵੀ ਇਸ ਵੱਡੇ ਪੱਧਰ ਦੇ ਉੱਤੇ ਇਸ ਤਰ੍ਹਾਂ ਨਾਲ ਇਹ ਹੋ ਰਿਹਾ ਹੈ, ਲੋਕ ਇੰਨੇ ਲੰਬੇ ਵੱਡੇ ਪੱਧਰ ਤੇ ਵਿਰੋਧ ਕਰ ਰਹੇ ਨੇ ਤੇ ਇਹ ਮਸਲਾ ਐਡਾ ਵੱਡਾ ਬਣ ਚੁੱਕਿਆ ਅੱਜ ਦੇ ਵਿੱਚ ਪੂਰੇ ਮੁਲਕ ਦੇ ਵਿੱਚ, ਇਹਦੇ ਵਿਰੋਧ ਦੇ ਵਿੱਚ ਡਾਕਟਰ ਨੇ ਜਿਹੜੇ ਅੱਜ ਦੇ ਦਿਨ ਹੜਤਾਲ ਦੇ ਵਿੱਚ ਬੈਠੇ ਨੇ, ਤਾਂ ਉਦੋਂ ਉਹਨਾਂ ਨੂੰ ਵੀ ਇਹ ਗੱਲ ਪਤਾ ਲੱਗ ਰਹੀ ਹੈ ਨਾ ਵੀ ਇਹਦਾ ਜਿੱਡਾ ਵੱਡਾ ਵਿਰੋਧ ਹੈ, ਹੋਰ ਕਿਵੇਂ ਸਬੂਤ ਨਸ਼ਟ ਕਰੋਗੇ? ਸਬੂਤ ਮਿਲਣਗੇ, ਫੜੇ ਜਾਣਗੇ, ਫਿੰਗਰਪ੍ਰਿੰਟਸ ਤੋਂ ਲੈ ਕੇ ਹਰ ਚੀਜ਼। ਜੇ ਸਰਕਾਰ ਚਾਹੇ ਤਾਂ ਕਿਉਂ ਨਹੀਂ ਫੜ ਸਕਦੀ? ਪਰ ਸਰਕਾਰ ਕੀ ਚਾਹੁੰਦੀ ਹੈ?
ਰਾਮ ਰਹੀਮ ਹੈ, ਬਲਾਤਕਾਰ ਦਾ ਦੋਸ਼ੀ ਹੈ, ਸਜ਼ਾ ਹੋਈ ਹੋਈ ਹੈ। ਰਾਮ ਰਹੀਮ ਨੂੰ ਪਰੋਲ ਦੇਣ ਤੋਂ ਕੁਝ ਮਹੀਨੇ ਪਹਿਲਾਂ ਹਾਈ ਕੋਰਟ ਨੇ ਰੋਕ ਲਾਤੀ ਸੀ ਵੀ ਇਹਨੂੰ ਕੋਈ ਪਰੋਲ ਨਹੀਂ ਮਿਲੂ। ਕਿ ਇਹਦੇ ਵਰਗੇ ਹੋਰ ਦੋਸ਼ੀਆਂ ਨੂੰ ਪਰੋਲ ਮਿਲ ਰਹੀ ਹੈ? ਇੰਨੀ ਸਜ਼ਾ ਜਿਹਨੂੰ ਮਿਲ ਰਹੀ ਹੈ, ਜਿਹੜੇ ਹੈਗੇ ਨੇ ਉਹਨਾਂ ਵਿੱਚੋਂ ਕਿੰਨੇ ਹੋਰ? ਸਰਕਾਰ ਨੂੰ ਕਿਹਾ ਸੀ, ਹਰਿਆਣੇ ਸਰਕਾਰ ਨੂੰ ਐਫੀਡੇਵਿਟ ਦੇਣ ਤੇ ਵੀ ਸਾਨੂੰ ਤੁਸੀਂ ਇਹ ਦੱਸੋ ਵੀ ਇਹਨਾਂ ਵਿੱਚ ਇਹਦੇ ਵਰਗੇ ਕਿੰਨੇ ਹੋਰ ਅਪਰਾਧੀ ਨੇ ਜਿਨ੍ਹਾਂ ਨੂੰ ਤੁਸੀਂ ਇੰਨੀਆਂ ਪਰੋਲਾਂ ਦੇ ਕੇ ਬਾਹਰ ਕੱਢਿਆ। ਹਰ ਚੋਣਾਂ ਤੋਂ ਪਹਿਲਾਂ ਰਾਮ ਰਹੀਮ ਨੂੰ ਪਰੋਲ ਮਿਲਦੀ ਹੈ ਸਿਰਫ ਵੋਟਾਂ ਦੀ ਖਾਤਰ। ਹੁਣ ਫੇਰ ਹਾਈ ਕੋਰਟ ਦੇ ਵਿੱਚ ਚੀਫ ਜਸਟਿਸ ਜੱਜ ਬਦਲੇ ਨੇ, ਚਲੋ ਜਿਵੇਂ ਵੀ ਹਾਈ ਕੋਰਟ ਦੇ ਵਿੱਚ ਹੁਣ ਫੈਸਲਾ ਆਉਂਦਾ ਵੀ ਉਹਦੀ ਪਰੋਲ ਤੇ ਰੋਕ ਹਟਾਤੀ ਵੀ ਸਰਕਾਰ ਆਪਦੀ ਮਰਜ਼ੀ ਨਾਲ ਦੇ ਸਕਦੀ ਹੈ। ਜਿਵੇਂ ਹੀ ਉਹ ਫੈਸਲਾ ਆਉਂਦਾ, 2 ਦਿਨਾਂ ਦੇ ਅੰਦਰ ਅੰਦਰ ਦੁਬਾਰਾ ਉਹਨੂੰ ਪਰੋਲ ਤੇ ਬਾਹਰ ਹੁਕਮ ਆ ਗਏ ਵੀ ਇਹਨੂੰ ਦੁਬਾਰਾ ਪਰੋਲ ਮਿਲੂਗੀ। ਕਿਉਂ? ਕਿਉਂਕਿ ਹਰਿਆਣੇ ਦੇ ਵਿੱਚ ਚੋਣਾਂ ਆ ਰਹੀਆਂ ਨੇ। ਜਦੋਂ ਆਸਾਰਾਮ ਬਾਪੂ ਨੂੰ ਇਹ ਮਿਲਦਾ, ਇਹ 15 ਅਗਸਤ ਦੀ ਮਨਾਏ ਜਾ ਰਹੇ ਨੇ। 15 ਅਗਸਤ ਕਾਹਦੇ ਮਨਾਏ ਜਾ ਰਹੇ ਨੇ? 15 ਅਗਸਤ 47 ਦੇ ਉਜਾੜੇ ਦਾ ਮਨਾਇਆ ਜਾ ਰਿਹਾ, ਜਦੋਂ ਔਰਤਾਂ ਦੀ
ਉਹ ਇਹਨਾਂ ਨੂੰ ਆਜ਼ਾਦੀ ਹੈ ਕਿ ਅਸੀਂ ਔਰਤਾਂ ਨਾਲ ਜੋ ਕੁਛ ਮਰਜ਼ੀ ਕਰ ਸਕਦੇ ਹਾਂ।
ਬਿਲਕੁਲ ਬਿਲਕੁਲ
ਇਹਨਾਂ ਨੂੰ ਇਹ ਆਜ਼ਾਦੀ ਹੋ ਗਈ ਕਿ ਅਸੀਂ ਖੁੱਲ੍ਹੇਆਮ ਘੁੰਮ ਰਹੇ ਹਾਂ, ਅਸੀਂ ਗੁੰਡਾਗਰਦੀ ਕਰ ਰਹੇ ਹਾਂ। ਉਹਨਾਂ ਨੂੰ ਇਹ ਆਜ਼ਾਦੀ ਹੈਗੀ ਹੈ, ਲੋਕ ਤਾਂ ਮਰ ਰਹੇ ਨੇ ਫਿਰ।
ਬਿਲਕੁਲ, ਮੈਂ ਉਹੀ ਕਹਿ ਰਹੀ ਹਾਂ ਵੀ ਇਹ ਸੱਤਾਧਰ ਦੀ ਆਜ਼ਾਦੀ ਦੀ ਗੱਲ ਹੈ। ਇਹ ਆਜ਼ਾਦੀ ਸਿਰਫ ਚੰਦ ਲੋਕਾਂ ਦੇ ਲਈ ਹੈ, ਮੁਨਾਫੇ ਖੱਟਣ ਲਈ ਇੱਕ ਚੰਦ, ਇਹ ਉਹਨਾਂ ਲੋਕਾਂ ਦੇ ਲਈ ਹੈ ਜਿਹੜੇ ਅੱਜ ਨਫ਼ਰਤ ਦਾ ਇੱਕ ਰਾਜਨੀਤੀ ਕਰ ਰਹੇ ਨੇ, ਸਿਆਸਤ ਕਰ ਰਹੇ ਨੇ, ਜਿਹੜੇ ਅੱਜ ਸੱਤਾ ਦੇ ਵਿੱਚ ਬੈਠੇ ਨੇ, ਜਿਹੜੇ ਇਹੋ ਜਿਹੇ ਅਪਰਾਧਾਂ ਨੂੰ ਅੰਜਾਮ ਦੇ ਰਹੇ ਨੇ ਤੇ ਜਿਹੜੇ ਖੁੱਲ੍ਹੇ ਘੁੰਮ ਰਹੇ ਨੇ। ਇਹ ਆਜ਼ਾਦੀ ਸਿਰਫ ਉਹਨਾਂ ਦੀ ਹੈ, ਇਹ ਲੋਕਾਂ ਲਈ ਆਜ਼ਾਦੀ ਨਹੀਂ। ਤੇ ਅਸਲ ਵਿੱਚ ਉਦੋਂ ਤੱਕ ਆਜ਼ਾਦੀ ਅਸਲ ਵਿੱਚ ਆ ਵੀ ਨਹੀਂ ਸਕਦੀ ਜਦੋਂ ਤੱਕ ਲੋਕਾਂ ਦੇ ਵਿੱਚ ਜਿਹੜੀਆਂ ਇਸ ਤਰ੍ਹਾਂ ਦੇ ਪਾੜੇ ਰਹਿਣਗੇ, ਜਦੋਂ ਤੱਕ ਔਰਤ ਆ ਜਿਹੜੀ ਉਹ ਦੂਜੇ ਦਰਜੇ ਦੀ ਨਾਗਰਿਕ ਬਣ ਕੇ ਰਹੂਗੀ, ਜਦੋਂ ਤੱਕ ਲੋਕਾਂ ਨੂੰ ਲੁੱਟਿਆ ਜਾਂਦਾ ਰਹੂਗਾ ਆਰਥਿਕ ਪੱਖੋਂ, ਸਮਾਜਿਕ, ਹਰ ਥਾਂ ਦੇ ਉੱਤੇ ਉਹਨਾਂ ਦੀ ਲੁੱਟ ਜਾਰੀ ਰਹੂਗੀ। ਤਾਂ ਇਹ ਜਿਹੜਾ ਔਰਤਾਂ ਵਾਲਾ ਖਾਸ ਤੌਰ ਤੇ ਮਸਲਾ ਹੈ, ਔਰਤਾਂ ਵਾਲੇ ਮਸਲੇ ਦੇ ਉੱਤੇ ਬਹੁਤ ਸਾਰੇ ਲੋਕ ਅੱਡ ਅੱਡ ਤਰ੍ਹਾਂ ਦੀਆਂ ਇਹਨੂੰ ਸਿਆਸਤ ਕਰ ਰਹੇ ਨੇ। ਜਿਵੇਂ ਹੁਣ ਭਾਜਪਾ ਵਾਲਿਆਂ ਨੂੰ ਬਹੁਤ ਇਹਦਾ ਹੇਜ ਜਾਗਿਆ ਵੀ ਇਹ ਬਹੁਤ ਘਟੀਆ ਗੱਲ ਹੋਈ ਹੈ। ਅਸੀਂ ਕਹਿੰਦੇ ਹਾਂ ਵੀ ਇਹੀ ਘਟੀਆ ਨਹੀਂ ਇਕੱਲੀ ਗੱਲ ਹੋਈ, ਗੱਲਾਂ ਤੁਹਾਡੀ ਸਰਕਾਰ ਨੇ ਵੀ ਕੀਤੀਆਂ। ਸਮੱਸਿਆ ਕਿੱਥੇ ਹੈ? ਸਮੱਸਿਆ ਇਹ ਵੀ ਇਹ ਸਿਰਫ ਆਪਦੀ ਰਾਜਨੀਤੀ ਚਮਕਾਉਣ ਲਈ ਉਹੀ ਮੁੱਦੇ ਚੱਕਦੇ ਆ ਜਿੱਥੇ ਵਿਰੋਧੀ ਫਸਦੇ ਹੋਣ, ਜਿੱਥੇ ਆਪ ਫਸਦੇ ਉੱਥੇ ਨਹੀਂ ਚੱਕਿਆ ਜਾਂਦਾ। ਅਸਲ ਵਿੱਚ ਮਸਲੇ ਸਾਰੀਆਂ ਹੀ ਸਰਕਾਰਾਂ, ਕਾਂਗਰਸ ਨੇ ਰਹੇ ਨੇ, ਅਕਾਲੀ ਰਹੇ ਨੇ। ਅਕਾਲੀਆਂ ਵੇਲੇ ਪਿਛਲੇ ਦਿਨਾਂ ਦੇ ਵਿੱਚ ਕਿਰਨਜੀਤ ਕੌਰ ਮਹਿਲ ਕਲਾਂ, ਇੱਕ ਲੜਕੀ ਸੀ ਮਹਿਲ ਕਲਾਂ ਦੀ, ਉਹਦੇ ਨਾਲ 97 ਦੇ ਵਿੱਚ ਬਲਾਤਕਾਰ ਕਰਕੇ ਉਹਨੂੰ ਮਾਰਤਾ ਸੀ, ਉਹ ਅਕਾਲੀ ਦੇ ਗੁੰਡਿਆਂ ਨੇ ਕੀਤਾ ਸੀ ਤੇ ਉਹਦੇ ਲਈ ਇੱਕ ਲੰਬਾ ਸੰਘਰਸ਼ ਚੱਲਿਆ, ਉਹ ਲੋਕਾਂ ਨੇ ਹੱਲ ਕਰਾਇਆ ਇਵੇਂ। ਇਸੇ ਤਰ੍ਹਾਂ ਹੋਰ ਜਿੰਨੇ ਨੇ ਕਾਂਗਰਸੀ ਨੇ, ਅਕਾਲੀ ਨੇ, ਆਮ ਆਦਮੀ ਪਾਰਟੀ ਵਾਲੇ ਨੇ, ਚਾਹੇ ਮਮਤਾ ਬੈਨਰਜੀ ਹੈ, ਲੋਕਲ ਹੋਰ ਪਾਰਟੀਆਂ ਨੇ ਜਾਂ ਇਹ ਨੇ, ਜਿੰਨੀਆਂ ਸਿਆਸੀ ਵੋਟ ਬਟੋਰੂ ਪਾਰਟੀਆਂ ਨੇ, ਇਹ ਸਭ ਦਾ ਹੀ ਇੱਕੋ ਚਰਿੱਤਰ ਹੈ ਵੀ ਤੁਸੀਂ ਇਹੋ ਜਿਹੇ ਗੁੰਡੇ ਪਾਲੋ ਜਿਹੜੇ ਤੁਹਾਡੇ ਇਸ਼ਾਰੇ ਤੇ ਕੰਮ ਕਰਨ। ਹੁਣ ਉਹ ਗੁੰਡੇ ਜਿਹੜੇ ਹੋਣਗੇ ਉਹ ਕੰਮ ਤਾਂ ਕਰ ਨਹੀਂ ਰਹੇ ਹੋਣਗੇ, ਉਹ ਰੁਜ਼ਗਾਰ ਤਾਂ ਨਹੀਂ ਹੋਊਗਾ, ਤੇ ਉਹ ਇਹੋ ਜਿਹੀਆਂ ਨਫ਼ਰਤਾਂ, ਔਰਤਾਂ ਨੂੰ ਸਬਕ ਸਿਖਾਉਣਾ, ਉਹਨਾਂ ਨੂੰ ਦੂਜੇ ਦਰਜੇ ਦਾ ਨਾਗਰਿਕ, ਔਰਤਾਂ ਨਾਲ ਅਪਰਾਧ, ਹੋਰ ਲੋਕਾਂ ਨਾਲ ਵੀ ਗੁੰਡਾਗਰਦੀ ਕਰਨਾ, ਨਸ਼ੇ ਵਰਤਾਉਣੇ, ਇਹ ਸਭ ਕੁਝ ਉਹ ਨੈਕਸਸ ਚਲਾਉਂਦੇ ਨੇ ਪੂਰਾ ਆਪਦਾ। ਤੇ ਜਦੋਂ ਇਹੋ ਜਿਹੇ ਅਪਰਾਧ ਉਹ ਕਰਦੇ ਨੇ ਤਾਂ ਉਹਨਾਂ ਨੂੰ ਢੱਕਣ ਦੇ ਲਈ ਵੀ ਫਿਰ ਇਹ ਸਰਕਾਰਾਂ ਹਰਕਤ ਦੇ ਵਿੱਚ ਆਉਂਦੀਆਂ ਨੇ।
ਮੈਂ ਅਖੀਰਲਾ ਸਵਾਲ ਕਰਨਾ ਚਾਹਾਂਗਾ। ਸੋਸ਼ਲ ਮੀਡੀਆ ਦੇ ਉੱਤੇ ਇਹ ਵੀ ਕਿਹਾ ਜਾ ਰਿਹਾ ਕਿ ਜਦੋਂ ਕਿਸੇ ਕੁੜੀ ਨਾਲ, ਧੀ ਨਾਲ ਅਜਿਹੀ ਘਟਨਾ ਵਾਪਰ ਜਾਂਦੀ ਹੈ ਕੁਝ ਦਿਨ, 10 ਦਿਨ, 20 ਦਿਨ ਕਹਿੰਦੇ ਜਸਟਿਸ ਦਾ ਨਾਅਰਾ ਲੱਗਦਾ ਹੈ, ਮੁਰਦਾਬਾਦ ਜਿੰਦਾਬਾਦ ਹੁੰਦੀ ਹੈ, ਉਦੋਂ ਬਾਅਦ ਫਿਰ ਸਾਰੇ ਸੌਂ ਜਾਂਦੇ ਆ, ਲੋਕ ਵੀ ਸੌਂ ਜਾਂਦੇ ਆ, ਸੋਸ਼ਲ ਮੀਡੀਆ ਵੀ ਸੌਂ ਜਾਂਦਾ। ਤੁਹਾਨੂੰ ਕੀ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਨੂੰ ਹੋਰ ਗੰਭੀਰਤਾ ਨਾਲ ਲੈਣਾ ਚਾਹੀਦਾ ਹੈ ਲੋਕਾਂ ਨੂੰ ਕਿ ਆਪਣੇ ਸਮਾਜ ਦੀਆਂ ਧੀਆਂ ਸੁਰੱਖਿਅਤ ਰਹਿਣ?
ਬਿਲਕੁਲ, ਮੈਨੂੰ ਲੱਗਦਾ ਵੀ ਇਹ ਗੱਲ ਸਹੀ ਹੈ ਵੀ ਹੈ ਕੁਛ ਹੱਦ ਤੱਕ ਵੀ ਸ਼ਾਇਦ ਅਸੀਂ ਬਹੁਤ ਸਾਰੀਆਂ ਚੀਜ਼ਾਂ ਨੂੰ ਇੱਕ ਉਬਾਲ ਜ਼ਰੂਰ ਆਉਂਦਾ ਹੈ ਤੇ ਉਸ ਤੋਂ ਬਾਅਦ ਬਹੁਤ ਸਾਰੀਆਂ ਚੀਜ਼ਾਂ ਉਹ ਪਿੱਛੇ ਚਲੀਆਂ ਜਾਂਦੀਆਂ ਨੇ। ਹੁਣ ਅਸੀਂ ਨਿਰਭਿਆ ਨੂੰ ਯਾਦ ਕਰ ਰਹੇ ਹਾਂ 12 ਸਾਲ ਪਹਿਲਾਂ ਵਾਲੀ ਉਸ ਗੱਲ ਨੂੰ, ਪਰ ਸਾਨੂੰ ਵੀ ਪਤਾ ਵੀ 12 ਸਾਲ ਦੇ ਵਿੱਚ ਵਿੱਚ ਵੀ ਇਹੋ ਜਿਹੇ ਬਹੁਤ ਵਕਫੇ ਆਏ ਨੇ। ਹਰ 6 ਮਹੀਨੇ ਸਾਲ ਕਿਸੇ ਨਾ ਕੋਈ ਨਾ ਕੋਈ ਇਹੋ ਜਿਹੀ ਵੱਡੀ ਘਿਨਾਉਣੀ ਅਪਰਾਧ ਆ ਜਿਹੜਾ ਉਹ ਸਾਹਮਣੇ ਆਉਂਦਾ ਹੈ ਤੇ ਉਸ ਤੋਂ ਬਾਅਦ ਅਸੀਂ ਸਾਰੇ ਹਲੂਣੇ ਜਾਂਦੇ ਹਾਂ। ਤੇ ਇਹੋ ਜਿਹੀਆਂ ਘਟਨਾਵਾਂ ਜਦੋਂ ਅੰਜਾਮ ਦਿੱਤੀਆਂ ਜਾ ਰਹੀਆਂ ਨੇ ਤੇ ਇਹਦਾ ਮਤਲਬ ਹੈ ਵੀ ਸਮਾਜ ਦੇ ਵਿੱਚ ਨਿੱਤ ਤਾਂ ਬਲਾਤਕਾਰ ਹੋ ਹੀ ਰਹੇ ਨੇ। ਉਹਨਾਂ ਵਿੱਚੋਂ ਬਹੁਤੇ ਬਲਾਤਕਾਰ ਦਰਜ ਵੀ ਨਹੀਂ ਕਰਾਏ ਜਾਂਦੇ, ਕਿਉਂਕਿ ਬਹੁਤ ਸਾਰੇ ਆਪਦੀ ਇੱਜ਼ਤ ਦਾ ਮਸਲਾ ਬਣਾ ਕੇ ਪਰਿਵਾਰ ਵਾਲੇ ਹੀ ਚੁੱਪ ਕਰਾ ਕੇ ਬਿਠਾ ਦਿੰਦੇ ਨੇ। ਤਾਂ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ, ਇਹੋ ਜਿਹੀਆਂ ਲੜਾਈਆਂ ਨੇ, ਇਹ ਕਿਸੇ ਨੇ ਹੋਰ ਨਹੀਂ ਲੜਨੀਆਂ। ਇਹਦੇ ਲਈ ਸਭ ਤੋਂ ਪਹਿਲਾਂ ਤਾਂ ਔਰਤਾਂ ਨੂੰ ਅੱਗੇ ਆ ਕੇ ਬੋਲਣਾ ਪੈਣਾ ਹੈ। ਉਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਔਰਤਾਂ ਦੇ ਦੁਸ਼ਮਣ, ਔਰਤਾਂ ਜਿਹੜੀਆਂ ਨੇ ਉਹਨਾਂ ਦੇ ਨਾਲ ਇਹੋ ਜਿਹੇ ਅਪਰਾਧਾਂ ਨੂੰ ਹਰ ਕੋਈ ਬੰਦਾ ਅੰਜਾਮ ਨਹੀਂ ਦਿੰਦਾ। ਇਹੋ ਜਿਹੀ ਬਹੁਤ ਵੱਡੀ ਗਿਣਤੀ ਹੈ ਡਾਕਟਰਾਂ ਦੀ, ਆਮ ਲੋਕਾਂ ਦੀ, ਮੁੰਡਿਆਂ ਦੀ, ਜਿਹੜੀ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ। ਤਾਂ ਇਹ ਉਹਨਾਂ ਜਮਹੂਰੀ ਜਥੇਬੰਦੀਆਂ ਦਾ, ਉਹਨਾਂ ਜਮਹੂਰੀ ਲੋਕਾਂ ਦਾ ਇੱਕ ਵੱਡਾ ਫਰਜ਼ ਬਣਦਾ ਹੈ, ਉਹਨਾਂ ਦੇ ਲਈ ਕੰਮ ਬਣਦਾ ਹੈ ਵੀ ਉਹ ਇਹੋ ਜਿਹੀਆਂ ਮਤਲਬ ਲੋਕਾਂ ਦੇ ਵਿੱਚ ਔਰਤਾਂ ਨੂੰ ਅੱਗੇ ਲੈ ਕੇ ਆਉਣ, ਲੋਕ ਰਾਤਾਂ ਨੂੰ ਬਾਹਰ ਨਿਕਲਣ, ਲੋਕ ਦਿਨੇ ਬਾਹਰ ਨਿਕਲਣ ਤੇ ਆਪਦੀਆਂ ਜਿਹੜੀਆਂ ਥਾਵਾਂ ਨੇ ਉੱਥੇ ਉਹਨਾਂ ਨੂੰ ਵੱਧ ਪਾਵਰ ਦੇ ਵਿੱਚ ਲੈ ਕੇ ਆਈਏ। ਕਿਉਂਕਿ ਇਹਦੇ ਨਾਲ ਹੀ ਇੱਕੋ ਇੱਕ ਤਰੀਕਾ ਹੈ ਵੀ ਤੁਸੀਂ ਔਰਤਾਂ ਬੰਦੇ ਸਾਰੇ ਇਕੱਠੇ ਹੋ ਕੇ ਜੇ ਲੜਦੇ ਹਾਂ ਅਸੀਂ ਸਿਸਟਮ ਦੇ ਖਿਲਾਫ, ਜੇ ਆਪਣੇ ਹੱਕਾਂ ਦੇ ਲਈ ਲੜਦੇ ਹਾਂ, ਤੇ ਜੇ ਜਿਹੜੇ ਇਹ ਸਰਕਾਰ ਵੱਲੋਂ ਜਿਸ ਤਰ੍ਹਾਂ ਦੀ ਸ਼ੈ ਇਹਨਾਂ ਨੂੰ ਦਿੱਤੀ ਜਾ ਰਹੀ ਆ, ਜੇ ਉਹਦੇ ਖਿਲਾਫ ਅਸੀਂ ਨਹੀਂ ਬੋਲਦੇ ਤਾਂ ਕੱਲ੍ਹ ਨੂੰ ਕੋਈ ਵੀ ਨਹੀਂ ਸੁਰੱਖਿਅਤ। ਤੁਸੀਂ ਕਿਸੇ ਵੀ ਇੱਕ ਵੀ ਕੁੜੀ ਨੂੰ, ਮਤਲਬ ਮੈਂ ਹਾਈ ਕੋਰਟ 'ਚ ਇਸ ਵੇਲੇ ਇੱਕ ਪ੍ਰੈਕਟਿਸ ਕਰ ਰਹੀ ਹਾਂ, ਹਾਈ ਕੋਰਟ ਦੇ ਵਿੱਚ ਸਾਡੇ ਕੋਲ ਬਹੁਤ ਸਾਰੇ ਇਹੋ ਜਿਹੇ ਕੇਸ ਆਉਂਦੇ ਨੇ। ਆਮ ਤੌਰ 'ਤੇ ਵੀ ਕਿਸੇ ਵੀ ਆਪਦੀ ਪਰਿਵਾਰ ਦੇ ਰਿਸ਼ਤੇਦਾਰ ਕਿਸੇ ਵੀ ਕੁੜੀ ਨੂੰ, ਤੁਸੀਂ ਵੀ ਜਿਹੜੇ ਲੋਕ ਦੇਖ ਰਹੇ ਨੇ ਕਿਸੇ ਨੂੰ ਵੀ ਪੁੱਛ ਕੇ ਦੇਖ ਲਿਓ ਕਦੇ, ਜੇ ਉਹ ਤੁਹਾਨੂੰ ਦੱਸ ਸਕੇ, ਕੋਈ ਵੀ ਇੱਕ ਇਹੋ ਜਿਹੀ ਕੁੜੀ ਨਹੀਂ ਹੋਊਗੀ ਜਿਹਦੇ ਨਾਲ ਉਹਦੀ ਜ਼ਿੰਦਗੀ 'ਚ ਕਦੇ ਕੋਈ ਛੇੜਖਾਨੀ ਦੀ ਘਟਨਾ ਨਾ ਵਾਪਰੀ ਹੋਵੇ ਜਾਂ ਜਿਹਦੇ ਨਾਲ ਕਿਸੇ ਨਾ ਕਿਸੇ ਬੰਦੇ ਨੇ ਕੋਈ ਨਾ ਕੋਈ ਕੋਸ਼ਿਸ਼ ਨਾ ਕੀਤੀ ਹੋਵੇ। ਮੇਰੇ ਨਾਲ ਵੀ ਹੋਇਆ, ਸਭ ਨਾਲ ਹੁੰਦਾ। ਸਮੱਸਿਆ ਕਿੱਥੇ ਹੈ? ਸਮੱਸਿਆ ਇੱਥੇ ਹੈ ਵੀ ਸਾਨੂੰ ਪਰਿਵਾਰਾਂ ਦੇ ਵਿੱਚੋਂ ਜਦੋਂ ਅਸੀਂ ਨਿਕਲਦੇ, ਜਦੋਂ ਮੈਂ ਵੀ ਘਰੋਂ ਨਿਕਲੀ ਸੀ ਤਾਂ ਘਰੋਂ ਇਹ ਇੱਕ ਪਾਸਿਓਂ ਇਹ ਆਵਾਜ਼ ਆ ਰਹੀ ਸੀ ਵੀ ਤੁਸੀਂ ਚੁੱਪ ਕਰ ਜਾਣਾ, ਜੇ ਤੈਨੂੰ ਸਾਹਮਣੇ ਕੋਈ ਬੋਲਦਾ ਤਾਂ ਨੀਵੀਂ ਪਾ ਕੇ ਲੰਘਣੀ। ਦੂਜੇ ਪਾਸਿਓਂ ਮੇਰੇ ਪਿਓ ਦੀ ਆਵਾਜ਼ ਆਈ ਸੀ ਵੀ ਕੁੜੀਏ ਜੁੱਤੀ ਲਾਹ ਲਈ ਉੱਥੇ, ਵੀ ਇਹ ਨੀਵੀਂ ਪਾਏਂਗੀ ਤਾਂ ਤੇਰੇ ਵਰਗੀਆਂ ਹੋਰ ਨੇ। ਤੇ ਉਹ ਜੁੱਤੀ ਲਾਹੁਣ ਵਾਲਾ ਕੰਮ ਹੀ ਅਸਲ ਵਿੱਚ ਮੇਰੇ ਕੰਮ ਆਇਆ ਵਾ। ਉਸੇ ਜੁੱਤੀ ਲਾਹੁਣ ਕਰਕੇ ਹੀ ਬਹੁਤ ਸਾਰੇ ਇਹੋ ਜਿਹੇ ਲੋਕ ਨੇ ਜਿਨ੍ਹਾਂ ਨੇ ਮੇਰੇ ਨਾਲ ਛੇੜਖਾਨੀ ਕੀਤੀ, ਪਰ ਘੱਟੋ ਘੱਟ ਮੈਂ ਇਹ ਗਰੰਟੀ ਦੇ ਸਕਦੀ ਹਾਂ ਕਿਸੇ ਹੋਰ ਕੁੜੀ ਨੂੰ ਨਹੀਂ ਉਹ ਹੱਥ ਲਾਉਣਗੇ। ਇਹ ਬਹੁਤ ਜ਼ਰੂਰੀ ਹੈ, ਕੁੜੀਆਂ ਨੂੰ ਆਪਦੇ ਆਪ ਆਤਮ ਨਿਰਭਰ ਬਣਾਓ, ਉਹਨਾਂ ਨੂੰ ਸਮਾਜ ਦੇ ਵਿੱਚ ਭੇਜੋ ਤਾਂ ਕਿ ਉਹ ਲੜਨ, ਆਪਦੀਆਂ ਲੜਾਈਆਂ ਆਪ ਲੜਨ, ਤੁਸੀਂ ਉਹਨਾਂ ਦੇ ਲਈ ਲੜਨਾ ਨਾ। ਤੇ ਮੁੰਡਿਆਂ ਨੂੰ ਵੀ ਸਿਖਾਉਣਾ ਜ਼ਰੂਰੀ ਹੈ ਵੀ ਕੁੜੀਆਂ ਦਾ ਕਿਵੇਂ ਨਾਲ ਕਿਵੇਂ ਪੇਸ਼ ਆਉਣਾ, ਤੇ ਸਮਾਜ ਦੇ ਵਿੱਚ ਜਿਹੜੀਆਂ ਹੋਰ ਅਪਰਾਧੀ ਪਏ ਨੇ ਉਹਨਾਂ ਨਾਲ ਲੜਾਈਆਂ ਤਾਂ ਅਸੀਂ ਏਕਤਾ ਦੇ ਦਮ ਤੇ ਹੀ ਲੜ ਸਕਦੇ ਹਾਂ ਜੀ।
ਬਹੁਤ ਸ਼ੁਕਰੀਆ। ਤਾਂ ਅਮਨ ਸਾਡੇ ਨਾਲ ਸੀਗੇ, ਗੱਲਬਾਤ ਕੀਤੀ ਹੈ।
ਪਰ ਸਾਊਦੀ ਅਰਬ ਦੇ ਕਾਨੂੰਨ ਦੇਖੇ ਜਾਣ ਤਾਂ ਕਹਿੰਦੇ ਸਿੱਧੀ ਫਾਂਸੀ ਦੀ ਸਜ਼ਾ ਹੁੰਦੀ ਹੈ, ਸੀਸ ਕਲਮ ਹੋ ਜਾਂਦੇ ਨੇ। ਪਰ ਇੱਥੇ ਵੀ ਇਹੀ ਉਮੀਦ ਰੱਖੀ ਜਾ ਰਹੀ ਹੈ ਕਿ ਮਮਤਾ ਬੈਨਰਜੀ ਨੇ ਕਿਹਾ ਕਿ ਜਿਨ੍ਹਾਂ ਨੇ ਇਹ ਚੀਜ਼ਾਂ ਕੀਤੀਆਂ ਨੇ, ਉਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਹੈ, ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ। ਜਿਸ ਤਰੀਕੇ ਨਾਲ ਅਮਨ ਹੋਰਾਂ ਨੇ ਕਿਹਾ ਕਿ ਆਪਣੇ ਘਰਾਂ ਦੇ ਵਿੱਚ ਇਹ ਚੀਜ਼ਾਂ ਹੋ ਜਾਂਦੀਆਂ ਨੇ, ਸੁਧਾਰ ਕੁੜੀਆਂ ਨੂੰ ਆਪ ਕਰਨਾ ਪੈਣਾ, ਆਪ ਸਟਰੋਂਗ ਹੋਣਾ ਪੈਣਾ। ਬਾਪੂ ਦੀਆਂ ਕਈਆਂ ਗੱਲਾਂ ਜਿਹੜੀਆਂ ਚੇਤੇ ਆ ਜਾਂਦੀਆਂ ਨੇ, ਤਾਂ ਉਸ ਤਰੀਕੇ ਨਾਲ ਅਸੀਂ ਸਟਰੋਂਗ ਰਹਿੰਦੇ ਹਾਂ।